ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਦੀਆਂ ਨਹਿਰਾਂ ਦੀ ਆਪਣੀ ਸੁੰਦਰਤਾ ਹੈ, ਪਰ ਇਹ ਦੇਖਿਆ ਗਿਆ ਹੈ ਕਿ ਅੰਮ੍ਰਿਤਸਰ ਦੀ ਨਹਿਰ ਗ੍ਰਹਿਣ ਲੱਗਦੀ ਜਾ ਰਹੀ ਹੈ। ਜਦੋਂ Fastway ਨਿਊਜ਼ ਟੀਮ ਨੇ ਅੰਮ੍ਰਿਤਸਰ ਤਾਰਾਂ ਵਾਲਾ ਪੁਲ ਨਹਿਰ ਤੇ ਜਾ ਕੇ ਦੇਖਿਆ ਤਾਂ ਉੱਥੇ ਸਿਰਫ ਗੰਦਗੀ ਹੀ ਦਿਖਾਈ ਦਿੱਤੀ। ਪਾਣੀ ਦੀ ਅਣਹੋਂਦ ਕਾਰਨ ਗੰਦਗੀ ਦਾ ਦ੍ਰਿਸ਼ ਸਾਫ਼ ਦਿਖਾਈ ਦੇ ਰਿਹਾ ਸੀ। ਇਸ ਵਿੱਚ ਸੰਬੰਧਿਤ ਵਿਭਾਗ ਦੀ ਗਲਤੀ ਹੈ ਜਾਂ ਆਮ ਲੋਕਾਂ ਦੀ, ਇਹ ਸੋਚਣ ਦਾ ਵਿਸ਼ਾ ਹੈ। ਲੋਕਾਂ ਨੇ ਕਿਹਾ ਕਿ ਨਹਿਰਾਂ ਸਾਡੇ ਵਾਤਾਵਰਣ ਨੂੰ ਸਾਫ਼ ਰੱਖਦੀਆਂ ਹਨ, ਪਰ ਨਹਿਰ ਵਿੱਚ ਪਲਾਸਟਿਕ ਦੇ ਲਿਫਾਫਿਆਂ ਵਿੱਚ ਪੂਜਾ ਸਮੱਗਰੀ ਸੁੱਟਣ ਨਾਲ ਨਹਿਰ ਦੀ ਸੁੰਦਰਤਾ ਖਰਾਬ ਹੋ ਜਾਂਦੀ ਹੈ। ਸਾਨੂੰ ਇਹ ਸੋਚਣਾ ਪਵੇਗਾ ਕਿ ਅਸੀਂ ਨਹਿਰ ਨੂੰ ਸਾਫ਼ ਰੱਖੀਏ। ਇਸ ਲਈ ਸਾਨੂੰ ਸਾਰਿਆਂ ਨੂੰ ਇਸ ਵੱਲ ਧਿਆਨ ਦੇਣਾ ਪਵੇਗਾ।
ਪਾਣੀ ਵੇਖਣ ਆਏ ਸੀ ਤੇ ਇੱਥੇ ਤੋਂ ਨਜ਼ਾਰਾ ਬਦਲਿਆ ਪਿਆ ਵਾ। ਲੋਕੀ ਇੱਕ ਪਾਸੇ ਸੈਰ ਕਰਦੇ ਪਏ ਨੇ, ਵਾਤਾਵਰਨ ਸਾਫ਼ ਹੈ ਵੀ ਲੋਕੀ ਸੈਰ ਕਰਨ, ਚੰਗੀ ਹਵਾ ਲੈਣ, ਦੂਜੇ ਪਾਸੇ ਤੁਸੀਂ ਪੋਲਿਊਸ਼ਨ ਫੈਲਾਉਣ ਡੇ ਜੇ, ਉਹਦਾ ਕੀ ਫਾਇਦਾ ਫਿਰ ਸੈਰ ਕਰਨ ਦਾ? ਔਰ ਜਿੰਨੀ ਗੰਦਗੀ, ਜਿੰਨੀ ਹਵਾ ਹੈ, ਸਾਰੇ ਉਹਨਾਂ ਤੱਕ ਜਾਏਗੀ। ਤੇ ਲੋਕੀ ਸੈਰ ਕਰਨ ਕਿਉਂ ਆਉਂਦੇ? ਵੀ ਤਾਂ ਤੰਦਰੁਸਤ ਰਹੀਏ, ਸਿਹਤਮੰਦ ਰਹੀਏ। ਸਿਹਤ ਇਹ ਪ੍ਰਸ਼ਾਸਨ ਖਰਾਬ ਕਰਨ ਡਿਆ, ਵੇਖੋ ਇਹਨਾਂ ਦੀ। ਤੇ ਉਹੋ ਜਿਹੇ ਵਿਚਾਰੇ ਭੁੱਲੇ ਭਟਕੇ ਉਹ ਬੰਦੇ ਨੇ ਜਿਹੜੇ ਸੈਰ ਕਰਨ ਆ ਜਾਂਦੇ ਆ।
ਹੋਣਾ ਕੀ ਚਾਹੀਦਾ? ਹੋਣਾ ਕੀ ਚਾਹੀਦਾ ਜੀ?
ਤੇ ਇਹਨਾਂ ਵਾਸਤੇ ਇਹ ਹੋਣਾ ਚਾਹੀਦਾ ਵਾ ਕਿ ਇਹਦੀ ਸਫਾਈ ਕਰਨ ਪ੍ਰੋਪਰ।
ਹੋਣਾ ਕੀ ਚਾਹੀਦਾ?
ਗੰਦਗੀ ਜਿਹੜੀ ਹੈ, ਉਹ ਗੰਦਗੀ ਆਪੇ ਨਹੀਂ ਆਉਂਦੀ, ਅਸੀਂ ਆਮ ਜਨਤਾ ਜਿਹੜੀ ਉਹ ਗੰਦਗੀ ਪਾਉਂਦੀ ਹੈ। ਠੀਕ ਹੈ। ਇੱਥੇ ਗੌਰਮੈਂਟ ਸਫਾਈ ਕਰਦੀ ਹੈ, ਪਾਣੀ ਵਿੱਚ ਸਫਾਈ ਹੁੰਦੀ ਹੈ, ਪਰ ਲਿਫਾਫਿਆਂ ਦੇ ਸਮੇਤ ਹੀ ਜਿਹੜਾ ਜਲ ਪ੍ਰਵਾਹ ਜਿਹੜਾ ਸਮਾਨ ਹੁੰਦਾ ਉਹ ਕਰ ਦਿੰਦੇ ਨੇ, ਉਹਦੇ ਕਰਕੇ ਗੰਦਗੀ ਆਉਂਦੀ ਹੈ। ਤੁਸੀਂ ਸਮਾਨ ਪਬਲਿਕ ਨੂੰ ਜਿਹੜਾ ਨੋਟਿਸ ਇਹੀ ਦਿਓ ਕਿ ਸਮਾਨ ਪ੍ਰਵਾਹ ਕਰਨਾ ਜੋ ਵੀ ਹੈ ਕਰੋ, ਪਰ ਲਿਫਾਫੇ ਜਿਹੜੇ ਨੇ ਉਹ ਕੱਢ ਦਿਓ, ਕਿਉਂਕਿ ਉਹ ਜਦੋਂ ਸੁੱਟਦੇ ਆ ਨਾ, ਉਹਦੇ ਨਾਲ ਜ਼ਿਆਦਾ ਗੰਦਗੀ ਪੈਂਦੀ ਹੈ। ਬਾਕੀ ਹਲਕਾ ਫੁਲਕਾ ਸਮਾਨ ਆ, ਉਹ ਪਾਣੀ ਨਾਲ ਥਰੋ ਹੋ ਜਾਂਦਾ, ਘੁਲ ਜਾਂਦਾ, ਮਿਕਸ ਹੋ ਜਾਂਦਾ। ਬਸ ਉਹ ਸਮਾਨ ਥਰੋ ਕਰੋ, ਜਲ ਪ੍ਰਵਾਹ ਕਰੋ, ਬਾਕੀ ਕੁਛ ਨਹੀਂ।
ਭਾਜੀ, ਜਗ੍ਹਾ ਤਾਂ ਅੱਛੀ ਹੈ। ਮਤਲਬ ਕਹਿੰਦੇ ਨਾ ਵੀ ਜਿੱਥੇ ਦੋ ਚੰਗਾ ਗੱਲਾਂ ਚੰਗੀਆਂ ਹੁੰਦੀਆਂ, ਇੱਕ ਗੱਲ ਮਾੜੀ ਵੀ ਹੁੰਦੀ ਹੈ। ਮਾੜੀ ਗੱਲ, ਚੰਗੀ ਗੱਲ ਇਹ ਹੈ ਕਿ ਜਗ੍ਹਾ ਅੱਛੀ ਹੈ, ਮਾੜੀ ਇਹ ਹੈ ਕਿ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਗੰਦ ਪਿਆ ਇੱਥੇ। ਇਹਦੇ ਇਹਦੇ ਵਾਸਤੇ ਹੁਣ ਅਸੀਂ ਆਹ ਤਾਂ ਕਹਿ ਸਕਦੇ ਹਾਂ ਕਾਰਪੋਰੇਸ਼ਨ ਨੂੰ, ਜਿਹੜੇ ਐਮ ਸੀ ਨੇ, ਮੇਅਰ ਨੇ ਜਾਂ ਜੋ ਵੀ ਕੰਸਰਨ ਆਦਮੀ ਹੈ ਕਾਰਪੋਰੇਸ਼ਨ ਵਾਲੇ, ਜੇ ਭਾਜੀ ਕਰਦੇ ਨੇ ਠੀਕ ਨੇ, ਨਹੀਂ ਤੇ ਫਿਰ ਲੋਕਾਂ ਨੂੰ ਆਪ ਹੀ ਕਰਨਾ ਪੈਣਾ। ਬਾਹਰ ਤੋਂ ਕੋਈ ਆ ਕੇ ਸੁੱਟ ਨਹੀਂ ਗਿਆ, ਜਿਹੜੇ ਅੰਮ੍ਰਿਤਸਰ ਦੇ ਨਿਵਾਸੀ ਨੇ ਉਹੀ ਸੁੱਟਦੇ ਭਾਜੀ। ਮਤਲਬ ਜਿਹਦੇ ਘਰ ਅੱਖਾਂ ਇਕੱਠੀਆਂ ਹੋ ਗਈਆਂ, ਜੋਤਾਂ ਜਗਾ ਲਈਆਂ ਜਾਂ ਕੋਈ ਵਾਰਨਾ ਕੀਤਾ, ਜੋ ਵੀ ਹੈ, ਸਾਰੇ ਇੱਥੇ ਆ ਕੇ ਸੁੱਟਦੇ ਨੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਗਰ ਸਾਨੂੰ ਪਵਨ ਸਾਫ਼ ਚਾਹੀਦੀ ਹੈ, ਪਾਣੀ ਸਾਫ਼ ਚਾਹੀਦਾ ਜਾਂ ਧਰਤੀ ਸਾਫ਼ ਚਾਹੀਦਾ, ਤਾਂ ਸਾਨੂੰ ਆਪਣਾ ਆਲਾ ਦੁਆਲਾ ਵੀ ਸਾਫ਼ ਰੱਖਣਾ ਚਾਹੀਦਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਤਸਵੀਰਾਂ ਜਿਹੜੀਆਂ ਹੈ, ਇਸ ਵੇਲੇ ਅਸੀਂ ਤਾਰਾਂ ਵਾਲੇ ਪੁਲ ਦੇ ਉੱਪਰ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬੰਦ ਹੋਣਾ, ਉਸ ਤੋਂ ਬਾਅਦ ਜਿਹੜੀ ਗੰਦਗੀ ਦਾ ਮਾਹੌਲ ਹੈ ਜਾਂ ਗੰਦਗੀ ਭਰਿਆ ਇੱਥੇ ਵਾਤਾਵਰਨ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੇ ਜਦੋਂ ਸਾਡੀ Fastway ਦੀ ਟੀਮ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਖਿਆ ਕਿ ਲੋਕ ਹੀ ਇਹਦੇ ਜ਼ਿੰਮੇਵਾਰ ਹਨ। ਲੋਕਾਂ ਨੂੰ ਚਾਹੀਦਾ ਹੈ ਕਿ ਜਿਹੜੀ ਉਹ ਸਮੱਗਰੀ ਸੁੱਟਦੇ ਹਨ ਜਾਂ ਫੈਂਕ ਦੇ ਵਿੱਚ ਪ੍ਰਵਾਹ ਕਰਦੇ ਹਨ, ਜਲ ਪ੍ਰਵਾਹ ਕਰਦੇ ਹਨ, ਉਹਨਾਂ ਨੂੰ ਲਿਫਾਫਿਆਂ ਵਿੱਚ ਨਹੀਂ ਕਰਨੀ ਚਾਹੀਦੀ। ਉਹਨਾਂ ਨੇ ਆਖਿਆ ਕਿ ਅਗਰ ਆਪਣੇ ਵਾਤਾਵਰਨ ਨੂੰ ਸ਼ੁੱਧ ਰੱਖਣਾ ਚਾਹੀਦਾ ਤਾਂ ਸਾਨੂੰ ਇਸ ਬਾਰੇ ਜਾਗਰੂਕ ਵੀ ਹੋਣਾ ਚਾਹੀਦਾ ਹੈ। Amritsar Fastway khabarnama ਲਈ ਰਕੇਸ਼ ਕੁਮਾਰ।